ਇਹਨਾਂ ਦੀ ਗੱਟੂਆਂ ਦੀ ਅਸਲ ਵਿੱਚ ਲਾਈਫ ਵੱਧ ਤੋਂ ਵੱਧ ਛੇ ਮਹੀਨੇ ਆ, ਛੇ ਮਹੀਨੇ ਵੀ ਨਹੀਂ ਹੈਗੀ, ਇਹ ਇੱਕ ਗਰਮੀ ਝੱਲਦੇ ਆ, ਉਦੋਂ ਬਾਅਦ ਇਹ ਬੋਡੇ ਹੋ ਕੇ ਫਟ ਜਾਂਦੇ ਆਪਣੇ ਆਪ ਹੀ, ਇਹਨਾਂ ਦੀ ਬਾਹਰ ਲਾਈਫ ਨਹੀਂ ਹੈਗੀ। ਹੁਣ ਮਹਿਕਮੇ ਨੇ ਉਹ ਤਾਂ ਲਾਏ ਹੋਏ ਆ, ਉਹਨਾਂ ਵਿੱਚ ਦਿਸੀ ਤੇ ਵਿੱਚ ਰੇਤਾ ਪਾਈ, ਉਹ ਤਾਂ ਛੱਡੋ।
ਪਰ ਗੱਟੂਆਂ 'ਚ ਵੀ ਰੇਤਾ ਪਾਈ ਏ।
ਹਾਂ, ਜਦੋਂ ਗੱਟੂ ਫਾਟ ਹੀ ਗਏ, ਭਾਵੇਂ ਵਿੱਚ ਮਿੱਟੀ ਹੋਵੇ, ਹਾਂ ਗੱਟੂ ਗਰਮੀ ਨਾਲ ਫਟ ਚੁੱਕੇ ਆ, ਵਿੱਚ ਕੁਛ ਵੀ ਨਹੀਂ ਹੈਗਾ। ਜਦੋਂ ਹੁਣ ਪਾਣੀ ਆਇਆ, ਉਹ ਨਾਲ ਇਹ ਵਿੱਚ ਥੱਲੇ ਜਾ ਕੇ ਵੇਖੀਏ ਧਿਆਨ ਨਾਲ, ਆਪਾਂ ਵੜ ਕੇ ਵੇਖਾਂਗੇ ਨਾ, ਸਾਰੇ ਜਿਹੜੇ ਕਰੇਟਾ ਵਿੱਚੋਂ ਵਿਹਲੇ ਹੋਏ ਹੋਏ ਆ।
ਹੂੰ
ਤੇ ਹੋਊਗਾ ਹੁਣ ਕੀ? ਤੇ ਸਾਨੂੰ ਸਾਡਾ ਬਣਨਾ ਕੀ ਆ? ਇੱਥੋਂ ਨਾਲ ਤਾਂ ਖੜਾ ਹੈਗਾ ਹੁਣ ਸਾਡਾ ਬੰਨ, ਉਹ ਕਿਤੇ ਕਿੰਨੀ ਦੂਰ ਆ, ਇੱਥੇ ਸਿੱਧੀ ਹੇਠ ਆ ਪਾਣੀ ਦੀ।
ਹੂੰ
ਤੇ ਮਹਿਕਮਾ ਇੰਨਾ ਹੈਗਾ ਵੀ ਮਹਿਕਮਾ ਪਹਿਲਾਂ ਅੱਜ ਤੋਂ ਕੁਝ ਟਾਈਮ ਪਹਿਲੀਆਂ ਸਰਕਾਰਾਂ ਵੇਲੇ ਇੱਥੇ ਜਦੋਂ ਫਲੱਡ ਦੇ ਸੀਜ਼ਨ ਤੋਂ ਪਹਿਲਾਂ ਡੀਸੀ ਹਰ ਸਾਲ ਆਉਂਦਾ ਸੀਗਾ, ਉਹ ਪਿੰਡ 'ਚ ਦੱਸਿਆ ਜਾਂਦਾ ਸੀ, ਨਾਲ ਅਮਲਾ ਫੈਲਾ ਹੁੰਦਾ ਸੀ, ਪਟਵਾਰੀ, ਐਸਡੀਐਮ, ਤਹਿਸੀਲਦਾਰ, ਉਹ ਮੌਕੇ ਤੇ ਸਾਡੇ ਬੰਨ ਤੇ ਆਉਂਦੇ ਰਹੇ ਪਿਛਲੇ ਸਾਰੇ ਸਾਲ ਹੀ।
ਹੂੰ
ਉਹਨਾਂ ਨੇ ਆ ਕੇ ਪਿੰਡ 'ਚ ਮਨਾਦੀ ਕਰਾਉਣੀ, ਆ ਕੇ ਦੱਸਣਾ ਵੀ ਦੱਸੋ ਤੁਹਾਡੀ ਕਿੱਥੇ ਕਿੱਥੇ ਕੀ ਲਾਈਏ, ਆਪਣਾ ਪੱਥਰ ਕਿੱਥੇ ਲਾਈਏ। ਵਾਕਿਆ ਲੱਗਦਾ ਵੀ ਰਿਹਾ। ਇਸ ਟਾਈਮ ਹੁਣ ਕੀ ਹੋਇਆ, ਕੋਈ ਇੱਥੇ ਅਫਸਰ ਨਹੀਂ ਆਇਆ, ਨਾ ਕੋਈ ਡੀਸੀ ਆਇਆ, ਨਾ ਕੋਈ ਐਕਸ਼ਨ ਆਇਆ। ਜੇ ਐਸਡੀਓ ਨੂੰ ਫੋਨ ਕਰੋ ਤੇ ਉਹ ਫੋਨ ਉਦਾਂ ਨਹੀਂ ਚੱਕਦਾ।
ਪਰ ਆਹ ਸੜਕ ਉਹ ਆਂਦੇ ਸੀ ਪੱਥਰ ਲਾਤਾ, ਅਸੀਂ ਨੇ ਪ- ਕੱਚਾ ਬੰਨ ਪੱਕਾ ਕਰਤਾ, ਆਵੇ ਰੂਲਰ ਫਿਰਨ ਡਏ ਨੇ, ਲੁੱਕ ਪੈਣ ਡਈ ਏ।
ਉਹ ਭਾਜੀ ਉਹ ਧੰਨਵਾਦ, ਉਹ ਸੜਕ ਤਾਂ ਸੜਕ ਨੇ ਸਾਨੂੰ ਰੋਟੀ ਨਹੀਂ ਦੇਣੀ ਹੈਗੀ।
ਦੁਨੀਆ ਦੇ ਸਰਕਾਰ ਨੇ ਕੀਤਾ ਕੋਈ ਨਹੀਂ।
ਸੜਕ ਨੇ ਸੜਕ ਨੇ ਕਹਿਣਾ ਆ ਕੇ ਦਰਿਆ ਅੱਗੇ ਖੜ ਜਾਣਾ ਵੀ ਮੈਂ ਤਾਂ ਉਹ ਤਾਂ ਸੜਕ ਨੂੰ ਕਹੂਗਾ ਜੇ ਲੰਘਣ ਵਾਲੇ ਤਾਂ ਸੜਕ ਦਾ ਤੁਸੀਂ ਸਾਨੂੰ ਭਾਅ ਕੀ ਆ। ਚਲੋ ਧੰਨਵਾਦ ਸੜਕ ਬਣੀ ਆ, ਪਰ ਵੀ ਬੰਨ ਦੇ ਨਾਲ ਕੀ ਸੇਫਟੀ ਦੱਸੋ ਸਾਨੂੰ। ਇਹ ਜਿੰਨਾ ਮਹਿਕਮੇ ਹੈਗਾ, ਕੋਈ ਕੋਈ ਇੱਥੇ ਆ ਕੇ ਮਹਿਕਮੇ ਨੇ ਕੋਈ ਸਾਰ ਨਹੀਂ ਲਈ, ਨਾ ਕਿਸੇ।
ਹੂੰ
ਸਾਡਾ ਸਰਪੰਚ ਆ, ਉਹ ਵਿਚਾਰਾ ਕਹਿੰਦਾ ਯਾਰ ਕੋਈ ਅਸੀਂ ਜਾਣੇ ਕਿ ਸਾਡੀ ਗੱਲ ਹੀ ਨਹੀਂ ਸੁਣਦਾ, ਨਾ ਐਸਡੀਓ ਲੱਭਦਾ, ਨਾ ਐਕਸ਼ਨ ਲੱਭਦਾ, ਤੇ ਐਸਡੀਐਮ ਨੇ ਸਾਨੂੰ ਕਿਹਨੇ ਵੜਨ ਦੇਣਾ ਸਾਨੂੰ ਅੰਦਰ? ਤੇ ਦੱਸੋ ਹੁਣ ਜਾ ਕੇ ਰੋਈਏ ਕਿਹਨੇ? ਇਹ ਆਪਦੀ ਥਾਂ ਤੇ ਸੱਚੇ ਆ। ਇਹ ਹੁਣ ਕਹਿੰਦੇ ਜੇ ਮੰਨ ਲਓ ਇੱਥੇ ਪਾਣੀ ਆਉਂਦਾ ਵਾ, ਆ ਸਾਰੇ ਘਰਾਂ ਵਾਲੇ ਨਾਲ ਨਾਲ ਬੈਠੇ ਆ, ਇਹ ਪੈਲੀਆਂ ਇੰਨੀਆਂ ਵਿਚਾਰਿਆਂ ਦੀ ਇੱਧਰ ਦਰਿਆ 'ਚ। ਉਹ ਦੱਸੋ ਭਲਿਓ ਲੋਕੋ, ਡੀਸੀ ਨੂੰ ਅੱਗੇ ਬੇਨਤੀ ਕਰਦੇ ਆ ਵੀ ਇਹ ਬੱਚੇ ਲੈ ਕੇ ਕਿੱਥੇ ਜਾਣਗੇ? ਅੱਗੇ ਭਲਾ ਯੁੱਗ ਸੀ, ਚਲੋ ਸੜਕਾਂ ਤੇ ਬਹਿ ਜਾਂਦੇ ਸੀ, ਤੇ ਹੁਣ ਤਾਂ ਸਾਰੇ ਵਿਚਾਰੇ ਸਾਰੇ ਘਰਾਂ ਫਰਿੱਜਾਂ ਵਾ, ਸਾਰੇ ਘਰਾਂ ਸਹੂਲਤ ਹੈਗੀ ਆ। ਇਹ ਡੀਸੀ ਸਾਹਿਬ ਜਾਂ ਸਾਨੂੰ ਐਮਐਲਏ ਦੱਸੇ ਵੀ ਇਹਨਾਂ ਵਾਸਤੇ ਕੀ ਕਰਾਂਗੇ ਜਦੋਂ ਪਾਣੀ ਆ ਗਿਆ, ਵੀ ਇਹ ਫਲਾਣੇ ਥਾਂ ਤੇ ਜਾ ਕੇ ਬਹਿ ਜਾਣ। ਤੇ ਜਾਂ ਜਿਹੜੇ ਸਾਡੇ ਡੀਸੀ ਆ ਜਾਂ ਐਮਐਲਏ, ਉਹਨਾਂ ਨੂੰ ਪੁੱਛਿਆ ਵੀ ਇਹ ਤੁਹਾਡੇ ਘਰੇ ਪਾਣੀ ਆ ਜਾਂ ਤੁਸੀਂ ਕਿੱਥੇ ਜਾ ਕੇ ਬਹੋਗੇ, ਵੀ ਅਸੀਂ ਗਰੀਬ ਆ, ਸਾਡੀਆਂ ਵੋਟਾਂ ਨਾਲ ਤੁਸੀਂ ਰਾਜ ਕਰਦੇ ਹੋ।
ਹੂੰ ਹੂੰ
ਜਾਂ ਡੀਸੀ ਆ ਸਾਡੇ ਵਾਸਤੇ ਆ, ਸਾਡੇ ਵਾਸਤੇ ਰਾਜੇ ਆ, ਸਾਡੇ ਵਾਸਤੇ ਉਹਨਾਂ ਕਰਨਾ, ਸਾਡੀ ਤੇ ਸੁਣਦਾ ਹੀ ਕੋਈ ਨਹੀਂ ਹੈਗਾ।
ਪਰ ਉਦੋਂ ਦੇ ਹੜ੍ਹ ਫਲੱਡ ਫਲੱਡ ਜਿਹੜੇ ਫੰਡ ਵੀ ਆ ਜਾਂਦੇ ਨੇ, ਉਦੋਂ ਤੁਹਾਨੂੰ ਰਾਸ਼ਨ ਵੀ ਦਿੱਤਾ ਜਾਂਦਾ, ਤੁਹਾਨੂੰ ਮੁਆਵਜ਼ੇ ਦੀਆਂ ਵੀ ਗੱਲਾਂ ਕਰ ਚੱਲਦੀਆਂ ਨੇ ਬੱਕਰੀਆਂ ਦੇ ਚੂਚਿਆਂ ਤੱਕ।
ਹਰਪਾਲ ਸਾਹਿਬ ਬਾਈ ਜੀ, ਸਿੱਧੀ ਜੀ ਗੱਲ ਹੈਗੀ ਆ, ਆਪਣੇ ਮੁੱਖ ਮੰਤਰੀ ਸਾਹਿਬ ਨੇ ਇਹ ਕਿਹਾ ਸੀ ਤੁਹਾਨੂੰ ਕੁਕੜੀ ਤੱਕ ਪੈਸੇ ਮਿਲਣਗੇ ਬੱਕਰੀ ਦਾ। ਉਹ ਭਲਿਓ ਲੋਕੋ, ਅਸੀਂ ਤਾਂ ਕੁਕੜੀ ਰੱਖਣੀ ਨਹੀਂ, ਤਾਂ ਅਸੀਂ ਕੁਕੜੀ ਦੇ ਪੈਸੇ ਲੈ ਕੇ ਕਰਨੇ ਕੀ ਆ?
ਹੂੰ।